ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗਤ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਜਿਨ੍ਹਾਂ ਦੀ ਸ਼ੁਭ ਦ੍ਰਿਸ਼ਟੀ ਜਿਸ ਦੇ ਉੱਤੇ ਪੈ ਗਈ, ਉਸ ਦੇ ਜਨਮਾਂ ਜਨਮਾਂਤਰਾਂ ਦੇ ਤਨ ਅਤੇ ਮਨ ਦੇ ਰੋਗ ਚਲੇ ਗਏ। ਗੁਰੂ ਸਾਹਿਬ ਜੀ ਦੇ ਪਾਵਨ ਚਰਨ ਜਿਸ ਮੁਰਦੇ ਦੀ ਹੱਡੀ ਨੂੰ ਵੀ ਕਿਤੇ ਛੂਹ ਗਏ, ਉਸ ਦਾ ਚੁਰਾਸੀ ਲੱਖ ਜੂਨ ਦੇ ਵਿੱਚੋਂ ਛੁਟਕਾਰਾ ਹੋ ਗਿਆ, ਉਸ ਨੂੰ ਵੀ ਗਤੀ ਪ੍ਰਾਪਤ ਹੋ ਗਈ। ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਆਪਣੇ ਸਿੱਖ ਭਾਈ ਲੰਗਾਹ ਦੀ ਲੱਤ, ਜੋ ਕਿ ਭਾਈ ਲੰਗਾਹ ਬਚਪਨ ਤੋਂ ਹੀ ਪੋਲੀਓ ਦੀ ਬਿਮਾਰੀ ਕਰਕੇ ਲੰਗੜਾ ਸੀ, ਕਿਸ ਤਰ੍ਹਾਂ ਠੀਕ ਕੀਤੀ। ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਇਤਿਹਾਸ ਸਰਵਣ ਕਰੀਏ। ਸਾਧ ਸੰਗਤ ਜੀ, ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਬਿਰਾਜਮਾਨ ਹਨ। ਸੰਗਤਾਂ ਦੂਰੋਂ ਨੇੜਿਓਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਕਰਕੇ ਲਾਹੇ ਪ੍ਰਾਪਤ ਕਰਦੀਆਂ ਨੇ। ਸਤਿਗੁਰੂ ਜੀ ਸਵੇਰ ਵੇਲੇ ਦਾ ਨਾਸ਼ਤਾ ਦਹੀਂ ਦੇ ਨਾਲ ਕਰਿਆ ਕਰਦੇ ਸਨ। ਸੋ ਸਤਿਗੁਰਾਂ ਦੇ ਸਵੇਰ ਵੇਲੇ ਨਾਸ਼ਤੇ ਦੇ ਵਿੱਚ ਦਹੀਂ ਲਿਆਉਣ ਦੀ ਸੇਵਾ ਗੁਰੂ ਦਾ ਪਰਮ ਸ਼ਰਧਾਲੂ ਸਿੱਖ ਭਾਈ ਲੰਗਾਹ ਜੀ ਕਰਿਆ ਕਰਦਾ ਸੀ। ਭਾਈ ਲੰਗਾਹ ਸ੍ਰੀ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਧਰਤੀ ਤੋਂ ਦੋ ਕੋਹ ਦੀ ਦੂਰੀ ਤੇ ਰਹਿੰਦਾ ਸੀ। ਭਾਈ ਲੰਗਾਹ ਨੇ ਜਦੋਂ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲ ਦਰਸ਼ਨ ਦੀਦਾਰੇ ਕਰਨ ਵਾਸਤੇ ਆਉਣਾ ਤੇ ਰਸਤੇ ਦੇ ਵਿੱਚ ਸਥਾਨਕ ਚੌਧਰੀ, ਜਿਸ ਚੌਧਰੀ ਨੂੰ ਆਪਣੇ ਕੋਲ ਬਹੁਤ ਦੌਲਤ ਹੋਣ ਦਾ ਹੰਕਾਰ ਸੀ, ਉਸ ਨੂੰ ਗੁਰੂ ਦੇ ਉੱਪਰ ਕੋਈ ਭਰੋਸਾ ਤੇ ਵਿਸ਼ਵਾਸ ਨਹੀਂ ਸੀ ਅਤੇ ਨਾ ਹੀ ਕੋਈ ਉਹ ਸ਼ਰਧਾ ਭਾਵਨਾ ਰੱਖਦਾ ਸੀ। ਜਦੋਂ ਵੀ ਇਸ ਭਾਈ ਲੰਗਾਹ ਨੇ, ਜੋ ਕਿ ਲੱਤ ਤੋਂ ਆਰੀ ਸੀ, ਪੌੜੀ ਦੇ ਨਾਲ ਚੱਲਦਾ ਸੀ, ਗੁਰੂ ਸਾਹਿਬ ਜੀ ਦੇ ਵੱਲ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਦਹੀਂ ਲੈ ਕੇ ਜਾਣਾ, ਇਸ ਨੇ ਰਸਤੇ ਦੇ ਵਿੱਚ ਭਾਈ ਲੰਗਾਹ ਨੂੰ ਘੇਰ ਲੈਣਾ ਅਤੇ ਵਾਰ-ਵਾਰ ਆਖਣਾ, ਉਹ ਭਲਿਆ ਲੋਕਾ, ਤੂੰ ਐਵੇਂ ਖੱਜਲ ਖਰਾਬ ਹੁੰਦਾ ਰਹਿਣਾ, ਤੂੰ ਚੱਲ ਤੇ ਚੰਗੀ ਤਰ੍ਹਾਂ ਸਕਦਾ ਨਹੀਂ ਤੇ ਫੇਰ ਐਵੇਂ ਰੋਜ਼ ਇੰਨੀ ਤੂੰ ਯਾਤਰਾ ਕਰਦਾ, ਜੇ ਤੇਰਾ ਗੁਰੂ ਇੰਨੇ ਜੋਗਾ ਹੋਵੇ ਤੇ ਤੇਰੀ ਲੱਤ ਕਿਉਂ ਨਾ ਠੀਕ ਕਰ ਦਵੇ। ਤਾਂ ਭਾਈ ਲੰਗਾਹ ਨੇ ਉਸ ਚੌਧਰੀ ਦੀ ਗੱਲ ਵੱਲ ਬਹੁਤਾ ਧਿਆਨ ਨਾ ਦੇਣਾ, ਸਗੋਂ ਬੜੀ ਨਿਮਰਤਾ ਪੂਰਵਕ ਉਸ ਚੌਧਰੀ ਨੂੰ ਜਵਾਬ ਦੇਣਾ ਕਿ ਚੌਧਰੀ ਜੀ, ਮੈਨੂੰ ਤੇ ਕਦੀ ਇਸ ਚੀਜ਼ ਦੀ ਜ਼ਰੂਰਤ ਹੀ ਮਹਿਸੂਸ ਨਹੀਂ ਹੋਈ, ਕਿਉਂਕਿ ਮੇਰਾ ਗੁਰੂ ਸਮਰੱਥ ਹੈ, ਉਹ ਖੁਦ ਜਾਣਦਾ ਹੈ ਕਿ ਕਦੋਂ ਮੈਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਜਿੰਨੀ ਮੈਨੂੰ ਲੋੜ ਹੈ ਉਸ ਦੇ ਨਾਲੋਂ ਮੇਰੇ ਗੁਰੂ ਨੇ ਮੈਨੂੰ ਜ਼ਿਆਦਾ ਦਿੱਤਾ ਹੋਇਆ, ਮੈਨੂੰ ਇਸ ਗੱਲ ਦਾ ਯਕੀਨ ਹੈ। ਇਸ ਕਰਕੇ ਗੁਰੂ ਦੇ ਕੋਲੋਂ ਮੰਗਾਂ ਤੇ ਮੈਂ ਤਾਂ ਜੇ ਮੈਨੂੰ ਜ਼ਰੂਰਤ ਮਹਿਸੂਸ ਹੋਵੇ, ਮੈਂ ਗੁਰੂ ਦੇ ਕੋਲੋਂ ਕਦੇ ਕੁਝ ਇੱਦਾਂ ਦੀ ਮੰਗ ਮੰਗੀ ਨਹੀਂ। ਇਸ ਕਰਕੇ ਮੈਂ ਜਿੱਦਾਂ ਵੀ ਹਾਂ ਆਨੰਦ ਤੇ ਪ੍ਰਸੰਨ ਹਾਂ। ਇਸ ਤਰ੍ਹਾਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਗੁਣ ਅਤੇ ਮਹਿਮਾ ਵਖਿਆਨ ਕਰਦਿਆਂ ਨਿਮਰਤਾ ਸਹਿਤ ਚੌਧਰੀ ਦੇ ਕੀਤੇ ਮਖੌਲ ਨੂੰ, ਹਾਸੇ ਨੂੰ ਉਸ ਸਿੱਖ ਨੇ ਜਰ ਜਾਣਾ ਤੇ ਅੱਗੇ ਵੱਧ ਜਾਣਾ। ਇੱਕ ਦਿਨ ਭਾਈ ਲੰਗਾਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਵਾਸਤੇ ਦਹੀਂ ਲੈ ਕੇ ਜਾ ਰਿਹਾ। ਪਹਿਲਾਂ ਹੀ ਪੂਰੇ ਪੂਰੇ ਸਮੇਂ ਤੇ ਚੱਲਿਆ ਸੀ। ਅੱਜ ਚੌਧਰੀ ਨੂੰ ਸ਼ਰਾਰਤ ਸੁੱਝੀ ਹੈ। ਆਖਣ ਲੱਗਾ, ਭਾਈ ਲੰਗਾਹ, ਤੂੰ ਕਹਿਣਾ ਸਾਂ ਕਿ ਮੈਂ ਤਾਂ ਕਰਕੇ ਸਤਿਗੁਰਾਂ ਦੇ ਕੋਲੋਂ ਤੰਦਰੁਸਤੀ ਨਹੀਂ ਮੰਗਦਾ, ਆਪਣੀ ਲੱਤ ਠੀਕ ਕਰਨ ਦੀ ਬੇਨਤੀ ਨਹੀਂ ਕਰਦਾ, ਕਿਉਂਕਿ ਮੈਨੂੰ ਅੱਜ ਤੱਕ ਇਸ ਦੀ ਜ਼ਰੂਰਤ ਹੀ ਨਹੀਂ ਪਈ। ਅੱਜ ਉਸ ਚੌਧਰੀ ਨੇ ਭਾਈ ਲੰਗਾਹ ਦੀਆਂ ਪੌੜੀਆਂ ਲੱਕੜ ਦੀਆਂ, ਜਿਨ੍ਹਾਂ ਦੇ ਨਾਲ ਭਾਈ ਲੰਗਾਹ ਤੁਰਦਾ ਸੀ, ਉਹ ਵਿਸਾਖੀਆਂ ਖੋਹ ਲਈਆਂ ਨੇ। ਜਦੋਂ ਭਾਈ ਲੰਗਾਹ ਦਾ ਆਸਰਾ ਉਹ ਪੌੜੀਆਂ ਚੌਧਰੀ ਨੇ ਖੋਹ ਲਈਆਂ ਤੇ ਭਾਈ ਲੰਗਾਹ ਹੁਣ ਚੱਲ ਕਿੱਦਾਂ ਸਕਦਾ ਸੀ? ਭਾਈ ਲੰਗਾਹ ਚੌਧਰੀ ਦੇ ਤਰਲੇ ਪਾਉਣ ਲੱਗਾ, ਆਖਣ ਲੱਗਾ ਕਿ ਮੇਰੀਆਂ ਪੌੜੀਆਂ ਮੈਨੂੰ ਵਾਪਸ ਦੇ ਦਿਓ, ਕਿਉਂਕਿ ਮੈਂ ਸਤਿਗੁਰੂ ਸੱਚੇ ਪਾਤਸ਼ਾਹ ਵਾਸਤੇ ਦਹੀਂ ਲੈ ਕੇ ਪਹੁੰਚਣਾ ਹੈ, ਫਿਰ ਉਹਨਾਂ ਨੇ ਪ੍ਰਸਾਦਾ ਛਕਣਾ ਹੈ। ਪਰ ਚੌਧਰੀ ਕਿੱਥੇ ਮੰਨਣ ਵਾਲਾ ਸੀ। ਉਹ ਅੱਗੇ ਵੀ ਸਿੱਖ ਨੂੰ ਤੰਗ ਕਰਿਆ ਕਰਦਾ ਸੀ। ਆਖਣ ਲੱਗਾ ਕਿ ਤੂੰ ਆਪਣੇ ਗੁਰੂ ਨੂੰ ਕਹਿੰਦਾ ਕਿਉਂ ਨਹੀਂ ਮੇਰੀ ਲੱਤ ਠੀਕ ਕਰ ਦੇ, ਮੈਨੂੰ ਵੀ ਪਤਾ ਚੱਲ ਜੇਗਾ ਕਿ ਤੇਰਾ ਗੁਰੂ ਕਿੰਨੀ ਕੁ ਸ਼ਕਤੀ ਰੱਖਦਾ ਹੈ। ਤੂੰ ਆਖਦਾ ਸਾਂ ਮੈਨੂੰ ਜ਼ਰੂਰਤ ਮਹਿਸੂਸ ਨਹੀਂ ਹੋਈ, ਅੱਜ ਦੱਸ ਤੈਨੂੰ ਹੁਣ ਜ਼ਰੂਰਤ ਹੈ ਕਿ ਨਹੀਂ? ਪਰ ਉਹ ਗੁਰੂ ਦਾ ਸਿੱਖ ਚੌਧਰੀ ਨੂੰ ਕੋਈ ਗਲਤ ਜਵਾਬ ਦੇਣ ਦੀ ਬਜਾਏ ਨਿਮਰਤਾ ਦੇ ਵਿੱਚ ਇਹੋ ਹੀ ਬੇਨਤੀਆਂ ਕਰੀ ਜਾ ਰਿਹਾ ਸੀ ਕਿ ਮੇਰੀਆਂ ਪੌੜੀਆਂ ਮੈਨੂੰ ਵਾਪਸ ਦੇ ਦਿਓ। ਕਾਫੀ ਸਮੇਂ ਉਸ ਚੌਧਰੀ ਨੇ ਇਸ ਸਿੱਖ ਨੂੰ ਰੋਕਣ ਤੋਂ ਬਾਅਦ, ਇਸ ਸਿੱਖ ਨੂੰ ਤੰਗ ਕਰਨ ਤੋਂ ਬਾਅਦ ਜਦੋਂ ਉਸ ਦੇ ਮਨ ਦੇ ਵਿੱਚ ਆਇਆ, ਪੌੜੀਆਂ ਵਾਪਸ ਕਰ ਦਿੱਤੀਆਂ। ਹੁਣ ਗੁਰੂ ਦਾ ਸਿੱਖ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਕੋਲ ਪੁੱਜਾ। ਸਤਿਗੁਰੂ ਜੀ ਨੇ ਅਜੇ ਪ੍ਰਸਾਦਾ ਨਹੀਂ ਸੀ ਛਕਿਆ। ਸਤਿਗੁਰੂ ਜੀ ਦਿਲਾਂ ਦੀਆਂ ਜਾਣਨਹਾਰ ਹਨ। ਉਹ ਭਾਈ ਲੰਗਾਹ ਜੀ ਨੂੰ ਉਡੀਕ ਰਹੇ ਸਨ। ਉਹਨਾਂ ਨੂੰ ਪਤਾ ਸੀ ਕਿ ਭਾਈ ਲੰਗਾਹ ਨੇ ਜ਼ਰੂਰ ਪਹੁੰਚਣਾ ਹੈ। ਹੁਣ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਭਾਈ ਲੰਗਾਹ ਜੀ ਪਾਸੋਂ ਲੇਟ ਆਉਣ ਦਾ ਕਾਰਨ ਪੁੱਛਿਆ ਤਾਂ ਭਾਈ ਲੰਗਾਹ ਜੀ ਦੀਆਂ ਅੱਖਾਂ ਦੇ ਵਿੱਚ ਜਲ ਭਰ ਆਇਆ। ਭਾਈ ਲੰਗਾਹ ਜੀ ਆਖਣ ਲੱਗੇ, ਸਤਿਗੁਰੂ ਜੀ ਦੱਸੀਏ ਤਾਂ ਕੁਝ ਜੇ ਆਪ ਜੀ ਨੂੰ ਪਤਾ ਨਾ ਹੋਵੇ, ਆਪ ਜੀ ਤੇ ਘਟ ਘਟ ਕੇ ਅੰਤਰ ਕੀ ਜਾਣਤ ਹੋ, ਦਿਲਾਂ ਦੀਆਂ ਜਾਣਨਹਾਰ ਹੋ, ਆਪ ਜੀ ਪਾਸੋਂ ਕੁਝ ਲੁਕਿਆ ਨਹੀਂ, ਮੈਂ ਤੁਹਾਨੂੰ ਕੀ ਦੱਸਾਂ। ਤਾਂ ਗੁਰੂ ਅਮਰਦਾਸ ਜੀ ਮਹਾਰਾਜ ਉਸ ਵੇਲੇ ਭਾਈ ਲੰਗਾਹ ਨੂੰ ਧੀਰਜ ਦਿੰਦੇ ਨੇ, ਆਖਣ ਲੱਗੇ, ਤੇਰੇ ਤੇ ਪਰਮੇਸ਼ਰ ਦੀ ਕਿਰਪਾ ਹੋ ਜਾਣੀ ਹੈ, ਤੂੰ ਸਾਡਾ ਬਚਨ ਮੰਨ, ਇੱਥੋਂ ਲਾਹੌਰ ਚਲਿਆ ਜਾ, ਉੱਥੇ ਸ਼ਾਹ ਹੁਸੈਨ ਸੂਫੀ ਫਕੀਰ ਹੈ, ਉਹਨਾਂ ਨੂੰ ਮਿਲੀਂ ਜਾ ਕੇ ਅਤੇ ਇਹ ਬਚਨ ਕਰੀਂ ਕਿ ਮੈਨੂੰ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਨੇ ਭੇਜਿਆ ਹੈ ਅਤੇ ਮੇਰੀ ਲੱਤ ਠੀਕ ਕਰ ਦਿਓ।
ਜਦੋਂ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਹ ਬਚਨ ਭਾਈ ਲੰਗਾਹ ਦੇ ਨਾਲ ਕੀਤਾ ਤੇ ਭਾਈ ਲੰਗਾਹ ਨੇ ਲਾਹੌਰ ਜਾਣ ਦੀ ਤਿਆਰੀ ਕੀਤੀ ਹੈ। ਬੈਲ ਗੱਡੀ ਤੇ ਬੈਠ ਕੇ ਭਾਈ ਲੰਗਾਹ ਲਾਹੌਰ ਪਹੁੰਚਿਆ। ਉੱਥੇ ਸੂਫੀ ਫਕੀਰ ਸ਼ਾਹ ਹੁਸੈਨ ਦਾ ਟਿਕਾਣਾ ਪੁੱਛ ਕੇ ਜਦੋਂ ਸ਼ਾਹ ਹੁਸੈਨ ਦੇ ਕੋਲ ਗਿਆ ਤਾਂ ਕੀ ਵੇਖਦਾ ਹੈ ਕਿ ਸ਼ਾਹ ਹੁਸੈਨ ਜੀ ਇੱਕ ਬੰਦਗੀ ਪਰਮੇਸ਼ਰ ਦੀ ਵਿੱਚ ਬੈਠੇ ਹੋਏ ਨੇ। ਭਾਈ ਲੰਗਾਹ ਸ਼ਾਹ ਹੁਸੈਨ ਜੀ ਅੱਗੇ ਬੇਨਤੀ ਕਰਨ ਲੱਗਾ ਕਿ ਮੈਨੂੰ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਆਪ ਜੀ ਕੋਲ ਭੇਜਿਆ ਹੈ ਅਤੇ ਮੇਰੀ ਲੱਤ ਠੀਕ ਕਰ ਦਿਓ। ਜਦੋਂ ਸ਼ਾਹ ਹੁਸੈਨ ਦੇ ਅੱਗੇ ਇਸ ਸਿੱਖ ਨੇ ਬੇਨਤੀ ਕੀਤੀ, ਪਰ ਸ਼ਾਹ ਹੁਸੈਨ ਨੇ ਇਸ ਸਿੱਖ ਵੱਲ ਕੋਈ ਧਿਆਨ ਨਾ ਦਿੱਤਾ। ਦੁਬਾਰਾ ਫੇਰ ਭਾਈ ਲੰਗਾਹ ਨੇ ਬੇਨਤੀ ਕੀਤੀ ਕਿ ਮੈਨੂੰ ਗੁਰੂ ਅਮਰਦਾਸ ਜੀ ਨੇ ਆਪ ਜੀ ਦੇ ਕੋਲ ਭੇਜਿਆ ਹੈ, ਕਿਰਪਾ ਕਰਕੇ ਮੇਰੀ ਲੱਤ ਠੀਕ ਕਰ ਦਿਓ। ਉਸ ਵੇਲੇ ਸ਼ਾਹ ਹੁਸੈਨ ਜੀ ਇਸ ਸਿੱਖ ਨੂੰ ਆਖਣ ਲੱਗੇ ਕਿ ਕਿਰਪਾ ਦੇ ਸਰੋਤ ਦਾਤਾਂ ਦੇਣ ਵਾਲੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋਤ ਸ੍ਰੀ ਗੁਰੂ ਅਮਰਦਾਸ ਜੀ ਨੂੰ ਛੱਡ ਕੇ ਤੂੰ ਮੇਰੇ ਦਰ ਤੇ ਆਇਆ ਹੈ, ਉਹਨਾਂ ਦੇ ਨਾਲੋਂ ਹੋਰ ਵੱਡਾ ਸ਼ਕਤੀ ਵਾਲਾ ਕੋਈ ਨਹੀਂ, ਇਸ ਕਰਕੇ ਜਾ ਇੱਥੋਂ ਚਲਿਆ ਜਾ, ਮੈਂ ਤੇਰੀ ਲੱਤ ਠੀਕ ਨਹੀਂ ਕਰਦਾ। ਸਿੱਖ ਨੇ ਫਿਰ ਸ਼ਾਹ ਹੁਸੈਨ ਅੱਗੇ ਬੇਨਤੀ ਕੀਤੀ ਕਿ ਮੈਂ ਵੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਦਰ ਛੱਡ ਕੇ ਹੋਰ ਕਿਤੇ ਜਾਣ ਵਾਲਾ ਨਹੀਂ। ਜੇਕਰ ਮੈਨੂੰ ਗੁਰੂ ਅਮਰਦਾਸ ਜੀ ਨੇ ਆਪ ਤੁਹਾਡੇ ਕੋਲ ਨਾ ਭੇਜਿਆ ਹੁੰਦਾ ਤਾਂ ਮੈਂ ਕਦੇ ਨਾ ਆਉਂਦਾ, ਪਰ ਮੈਨੂੰ ਇਹ ਗੁਰੂ ਜੀ ਦਾ ਹੀ ਹੁਕਮ ਹੋਇਆ ਹੈ ਕਿ ਤੁਹਾਡੇ ਕੋਲ ਆਵਾਂ ਤੇ ਹੁਣ ਮੈਨੂੰ ਇਸ ਗੱਲ ਦਾ ਭਰੋਸਾ ਵੀ ਹੈ ਕਿ ਜੇ ਗੁਰੂ ਜੀ ਨੇ ਆਖ ਦਿੱਤਾ ਕਿ ਮੇਰੀ ਲੱਤ ਇੱਥੋਂ ਠੀਕ ਹੋਣੀ ਹੈ ਤਾਂ ਇੱਥੋਂ ਹੀ ਹੋਣੀ ਹੈ। ਹੁਣ ਮੈਂ ਵਾਪਸ ਜਾਣ ਵਾਲਾ ਨਹੀਂ, ਮੇਰੀ ਲੱਤ ਠੀਕ ਕਰੋ, ਫਿਰ ਮੈਂ ਵਾਪਸ ਜਾਵਾਂਗਾ। ਸ਼ਾਹ ਹੁਸੈਨ ਆਖੇ ਕਿ ਜਾ ਤੂੰ ਵਾਪਸ ਚਲਿਆ ਜਾ, ਤੇ ਸਿੱਖ ਆਖੇ ਕਿ ਮੈਂ ਵਾਪਸ ਨਹੀਂ ਜਾਵਾਂਗਾ। ਇਸ ਤਰ੍ਹਾਂ ਕਰਦਿਆਂ ਦੋਨਾਂ ਦੇ ਵਿੱਚ ਝਗੜਾ ਹੋ ਗਿਆ। ਉਸ ਵੇਲੇ ਸ਼ਾਹ ਹੁਸੈਨ ਇੱਕ ਮੋਟਾ ਸਾਰਾ ਡੰਡਾ ਲੈ ਕੇ ਇਸ ਸਿੱਖ ਦੇ ਪਿੱਛੇ ਦੌੜਿਆ।
ਉਸ ਮੋਟੇ ਡੰਡੇ ਤੋਂ ਡਰਦਿਆਂ ਸਿੱਖ ਬਾਹਰ ਵੱਲ ਭੱਜਿਆ ਤਾਂ ਇੰਨੇ ਜ਼ੋਰ ਦੀ ਭੱਜਿਆ ਕਿ ਮੈਂ ਸ਼ਾਹ ਹੁਸੈਨ ਤੋਂ ਬਚ ਜਾਵਾਂ। ਜਦੋਂ ਬੜੀ ਦੂਰ ਤੱਕ ਭੱਜਦਾ ਆਇਆ ਤਾਂ ਅੱਗੇ ਆ ਕੇ ਕੀ ਵੇਖਦਾ ਹੈ ਕਿ ਮੇਰੀਆਂ ਵਿਸਾਖੀਆਂ ਪੌੜੀਆਂ ਤੇ ਉੱਥੇ ਹੀ ਰਹਿ ਗਈਆਂ ਅਤੇ ਮੈਂ ਇੰਨੀ ਤੇਜ਼ ਭੱਜ ਰਿਹਾ ਹਾਂ, ਮੇਰੀਆਂ ਲੱਤਾਂ ਠੀਕ ਹੋ ਚੁੱਕੀਆਂ ਨੇ। ਇਹ ਕੌਤਕ ਉਸ ਸਿੱਖ ਨਾਲ ਹੋਇਆ, ਬੜਾ ਖੁਸ਼ ਹੋਇਆ। ਧੰਨ ਗੁਰੂ ਅਮਰਦਾਸ ਜੀ, ਧੰਨ ਗੁਰੂ ਅਮਰਦਾਸ ਜੀ ਕਰਦਾ ਹੋਇਆ, ਗੁਰਾਂ ਦੇ ਗੁਣ ਗਾਉਂਦਾ ਉਹ ਗੁਰੂ ਜੀ ਦੇ ਕੋਲ ਪਹੁੰਚਿਆ। ਸਤਿਗੁਰਾਂ ਨੇ ਅਸ਼ੀਰਵਾਦ ਦੇ ਕੇ ਉਸ ਨੂੰ ਨਿਹਾਲ ਕੀਤਾ। ਹੁਣ ਜਦੋਂ ਉਹ ਸਿੱਖ ਨੌ ਬਰ ਨੌ ਤੰਦਰੁਸਤ ਹੋ ਕੇ ਪੌੜੀਆਂ ਤੋਂ ਬਿਨਾਂ ਚੰਗਾ ਭਲਾ ਚੱਲਦਾ ਉਸ ਚੌਧਰੀ ਦੇ ਅੱਗਿਓਂ ਦੀ ਲੰਘਿਆ ਤੇ ਚੌਧਰੀ ਬੜਾ ਸ਼ਰਮਿੰਦਾ ਹੋਇਆ। ਆਖਣ ਲੱਗਾ ਕਿ ਮੇਰੇ ਕੋਲੋਂ ਬੜੀ ਵੱਡੀ ਭੁੱਲ ਹੋ ਗਈ, ਜੋ ਮੈਂ ਗੁਰੂ ਅਮਰਦਾਸ ਜੀ ਦੀ ਸ਼ਕਤੀ ਤੇ ਸ਼ੰਕਾ ਕਰਦਾ ਰਿਹਾ, ਇਸ ਸਿੱਖ ਨੂੰ ਤੰਗ ਕਰਦਾ ਰਿਹਾ। ਇਹ ਮੇਰੀ ਭੁੱਲ ਬਖਸ਼ਣ ਵਾਲੀ ਨਹੀਂ, ਪਰ ਮੈਂ ਗੁਰਾਂ ਦੇ ਕੋਲੋਂ ਮਾਫੀ ਮੰਗ ਲਵਾਂ, ਗੁਰੂ ਮੈਨੂੰ ਮੁਆਫ ਕਰਨਗੇ। ਸੋ ਉਸ ਚੌਧਰੀ ਨੇ ਵੀ ਉਸ ਸਿੱਖ ਦੇ ਪਾਸੋਂ ਅਤੇ ਗੁਰੂ ਅਮਰਦਾਸ ਜੀ ਪਾਸੋਂ ਮੁਆਫੀ ਮੰਗੀ। ਸਤਿਗੁਰੂ ਗੁਰੂ ਅਮਰਦਾਸ ਜੀ ਬਖਸ਼ਣ ਯੋਗ ਹਨ, ਉਸ ਨੂੰ ਵੀ ਸੱਚ ਦੇ ਮਾਰਗ ਤੇ ਚੱਲਣ ਦਾ ਉਪਦੇਸ਼ ਦਿੰਦੇ ਨੇ। ਸੋ ਇਹ ਹੈ ਗੁਰੂ ਅਮਰਦਾਸ ਜੀ ਦੀ ਭਾਈ ਲੰਗਾਹ ਦੀ ਲੱਤ ਠੀਕ ਕਰਨ ਵਾਲੀ ਸਾਖੀ। ਸੋ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ। ਇਸ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਸਾਡਾ ਚੈਨਲ ਸਬਸਕ੍ਰਾਈਬ ਕਰੋ ਜੀ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।